ਜਗਜੀਤ ਸਿੰਘ ਡੱਲੇਵਾਲ ਫਿਲਹਾਲ ਮਰਨ ਵਰਤ ਤੇ ਬੈਠੇ ਹੋਏ ਨੇ। 21 ਦਿਨ ਤੋਂ ਲੈ ਕੇ ਮਰਨ ਵਰਤ ਜਿਹੜਾ ਆ ਉਹ ਚੱਲਦਾ ਪਿਆ ਹੈ ਔਰ ਹੁਣ ਲਗਾਤਾਰ ਜਾਰੀ ਹੈ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਨਿੱਘਰਦੀ ਪਈ ਹੈ, ਪਰ ਇਸੇ ਦਰਮਿਆਨ ਅਚਾਨਕ ਇੱਕ ਇਹ ਆਵਾਜ਼ ਉੱਠਣਾ ਜਾਂ ਇਹ ਕਿਤੇ ਲਿਖਿਆ ਪੜ੍ਹਿਆ ਜਾਣਾ ਕਿ ਡੱਲੇਵਾਲ ਡਰਾਮੇ ਕਰ ਰਿਹਾ, ਇਹ ਹੈਰਾਨ ਕਰ ਦਿੰਦਾ। ਖੈਰ, ਜਦੋਂ ਇੱਕ ਪਾਸੇ ਜੀਣ ਮਰਨ ਦਾ ਸਵਾਲ ਬਣਿਆ ਹੋਵੇ ਤੇ ਉਸ ਵੇਲੇ ਸ਼ਾਇਦ ਕੋਈ ਡਰਾਮੇ ਨਹੀਂ ਕਰਦਾ, ਪਰ ਇਸ ਤਰ੍ਹਾਂ ਦਾ ਬਿਆਨ ਕਿਉਂ ਸਾਹਮਣੇ ਆਇਆ, ਇਹਦੇ ਪਿੱਛੇ ਅਸਲ ਗੱਲ ਕੀ ਹੈ? ਕਿਉਂਕਿ ਅਕਸਰ ਅਸੀਂ ਕੋਈ ਚੀਜ਼ ਪੜ੍ਹ ਲੈਂਦੇ ਹਾਂ ਤੇ ਉਸ ਚੀਜ਼ ਦਾ ਪ੍ਰਭਾਵ ਸਾਡੇ ਉੱਤੇ ਕੁਝ ਹੋਰ ਤਰ੍ਹਾਂ ਦਾ ਪੈਂਦਾ ਹੈ। ਉਹ ਚੀਜ਼ ਪੜ੍ਹਨ ਨੂੰ, ਸੁਣਨ ਨੂੰ ਕੁਝ ਹੋਰ ਤਰ੍ਹਾਂ ਲੱਗਦੀ ਹੈ, ਪਰ ਡੀਪ ਇਨਸਾਈਡ ਉਹ ਚੀਜ਼ ਹੋਰ ਤਰ੍ਹਾਂ ਦੀ ਹੁੰਦੀ ਹੈ। ਇਸੇ ਤਰ੍ਹਾਂ ਦਾ ਇੱਕ ਬਿਆਨ ਜਾਂ ਇਸੇ ਤਰ੍ਹਾਂ ਦੀ ਇੱਕ ਲੇਖਣੀ ਜਿਹੜੀ ਹੈ ਉਹ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ। ਲੋਕ ਅਧਿਕਾਰ ਲਹਿਰ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਜਿਸ ਦੇ ਵਿੱਚ ਰੁਪਿੰਦਰ ਸਿੰਘ ਆਪਣਾ ਬਿਆਨ ਸਾਂਝਾ ਕਰਦੇ ਨਜ਼ਰ ਆ ਰਹੇ ਹੁੰਦੇ ਨੇ ਔਰ ਉਸੇ ਦੇ ਉੱਤੇ ਲਿਖਿਆ ਹੁੰਦਾ ਕਿ ਜਗਜੀਤ ਸਿੰਘ ਡੱਲੇਵਾਲ ਜਾਂ ਡੱਲੇਵਾਲ ਡਰਾਮੇ ਕਰਦਾ। ਔਰ ਇਸ ਚੀਜ਼ ਕਿਉਂ ਲਿਖੀ ਗਈ ਹੈ, ਆਓ ਉਹਨਾਂ ਦੀ ਉਸ ਵੀਡੀਓ ਦੇ ਵਿੱਚੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸਲ ਦੇ ਵਿੱਚ ਗੱਲ ਹੈ ਕੀ।
ਕਹਿੰਦੇ ਡੱਲੇਵਾਲ ਤਾਂ ਡਰਾਮੇ ਕਰਦਾ, ਕੈਂਸਰ ਪੇਸ਼ੈਂਟ ਕੋਈ 15 ਦਿਨ ਭੁੱਖਾ ਰਹਿ ਸਕਦਾ? ਮੰਨ ਲੈਂਦੇ ਆ ਡਰਾਮੇ ਕਰਦੇ ਆ, ਫਿਰ ਆਪਾਂ ਵੀ ਇੱਕ ਡਰਾਮਾ ਕਰਕੇ ਦੇਖ ਲੈਂਦੇ ਆ। 12 ਤਰੀਕ ਦੀ ਕਾਲ ਦਿੱਤੀ ਆ, ਕਹਿੰਦੇ ਤੁਸੀਂ ਇੱਕ ਡੰਗ ਹੀ ਭੁੱਖੇ ਰਹਿ ਕੇ ਦੇਖ ਲਓ, ਤੁਹਾਨੂੰ ਵੀ ਪਤਾ ਲੱਗ ਜੂ ਕਿ ਡਰਾਮਾ ਕੀ ਹੁੰਦਾ। ਪਰ ਸਾਡਾ ਕੋਈ ਕਸੂਰ ਨਹੀਂ ਨਾ, ਅਸੀਂ ਕਦੇ ਕੁਝ ਦੇਖਿਆ ਨਹੀਂ। ਕਹਿੰਦੇ ਕਿਸੇ ਦੀ ਮੌਤ ਕਦੇ ਕੋਈ ਮਰਦਾ ਸੁਣਿਆ? ਪਰ ਬੰਦੇ ਮਰਦੇ ਆਏ ਆ। ਪਰ ਇਸ ਕੰਮ ਵਾਸਤੇ ਬੰਦਾ ਹੋਣਾ ਜ਼ਰੂਰੀ ਆ। ਤੇ ਹੁਣ ਤੁਸੀਂ ਆਪਦਾ ਸਬੂਤ ਦੇਣਾ, ਤੁਸੀਂ ਬੰਦੇ ਹੋ ਕਿ ਪਸ਼ੂ ਹੋ, ਕਿਉਂਕਿ ਪਸ਼ੂਆਂ ਦੇ ਵਿੱਚ ਸੰਵੇਦਨਾ ਨਹੀਂ ਹੁੰਦੀ। ਪਰ ਜਿਹੜਾ ਬੰਦਾ ਨਾ, ਤੇ ਜਿਹਨੇ ਡੱਲੇਵਾਲ ਸਾਹਿਬ ਦਾ ਕੀ ਹੈ ਕੱਲ੍ਹ ਵਾਲਾ ਲੈਕਚਰ ਸੁਣਿਆ ਸਟੇਜ ਤੇ ਬੈਠੇ ਜਦੋਂ ਉਹ ਭਾਵੁਕ ਹੋਏ ਸੀ, 15 ਦਿਨ ਦਾ ਕੈਂਸਰ ਪੇਸ਼ੈਂਟ ਭੁੱਖਾ ਬੈਠਾ ਇੱਕ ਅਪੀਲ ਕਰਦਾ ਯਾਰ, ਬੈਠਾ ਕਿਹਦੀ ਖਾਤਰ ਆ? ਜਿਹਨੂੰ ਤੁਸੀਂ ਅੰਨਦਾਤਾ ਕਹਿੰਦੇ ਹੋ, ਜਿਹਦਾ ਦਿੱਤਾ ਖਾਣ ਤੋਂ ਪਹਿਲਾਂ ਤੁਸੀਂ ਨਾ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਹੋ ਨਾ, ਮੂੰਹ 'ਚ ਬੁਰਕੀ ਪਾਉਣ ਤੋਂ ਪਹਿਲਾਂ ਆਪਦੇ ਧਰਮ ਮੁਤਾਬਕ। ਪਰ ਉਹ ਅੰਨ ਦੀ ਜਿਹੜੀ ਕੀ ਆ ਬੁਰਕੀ ਆ ਤੁਹਾਡੀ ਪਲੇਟ ਦੇ ਵਿੱਚ ਆਈ ਜਿਹਦੇ ਜ਼ਰੀਏ ਨਾ, ਜਿਹਨੂੰ ਤੁਸੀਂ ਅੰਨਦਾਤਾ ਕਹਿੰਦੇ ਹੋ, ਉਹਨਾਂ ਖਾਤਰ ਅੱਜ ਜਗਜੀਤ ਸਿੰਘ ਡੱਲੇਵਾਲ ਆਪਦੀ ਜਾਨ ਦੇਣ ਤੇ ਉਤਾਰੂ ਹੋਇਆ ਬੈਠਾ। ਤੇ ਜੇ ਤੁਹਾਡੇ 'ਚ ਸੰਵੇਦਨਾ ਬਾਕੀ ਹੈਗੀ ਆ ਤੇ ਤੁਸੀਂ ਪਸ਼ੂ ਨਹੀਂ ਹੈਗੇ, ਤਾਂ ਫਿਰ 12 ਤਰੀਕ ਨੂੰ ਇੱਕ ਕੀ ਆ ਸੁਨੇਹਾ ਦਿੱਤਾ ਤੇ ਮੋਰਚੇ ਵੱਲੋਂ ਇੱਕ ਡੰਗ ਦੀ ਰੋਟੀ ਛੱਡਣੀ ਆ, ਤੇ ਤੁਹਾਨੂੰ ਵੀ ਪਤਾ ਲੱਗ ਜੂ ਕਿ ਡਰਾਮਾ ਹੁੰਦਾ ਕਿਵੇਂ ਆ। ਤੇ 15 ਦਿਨ ਦਾ ਬਜ਼ੁਰਗ ਬਾਪੂ ਇੱਕ ਕੀ ਆ ਭੁੱਖਣ ਭਾਣਾ ਬੈਠਾ, ਤੇ 12 ਤਰੀਕ ਨੂੰ 17 ਦਿਨ ਪੂਰੇ ਹੋ ਜਾਣੇ ਆ। ਤੇ ਜੇ ਉਹਦੇ ਵਾਸਤੇ ਮਨ 'ਚ ਭੋਰਾ ਵੀ ਹਮਦਰਦੀ ਹੈਗੀ ਆ, ਤਾਂ 12 ਤਰੀਕ ਨੂੰ ਇੱਕ ਡੰਗ ਦੀ ਰੋਟੀ ਛੱਡ ਕੇ ਨਾ ਆਪਣੇ ਪਰਿਵਾਰ ਨਾਲ ਇੱਕ ਤਸਵੀਰ ਪਾਉਣ ਵਾਸਤੇ ਕਿਹਾ ਤੇ ਲਿਖਣਾ ਕੀ ਆ, ਵੋਇਸ ਸਪੋਰਟ ਜਗਜੀਤ ਸਿੰਘ ਡੱਲੇਵਾਲ। ਪਰ ਸੋਚ ਕੇ ਦੇਖੋ ਯਾਰ, ਬੰਦਾ ਮਰਦਾ ਕਦੋਂ ਆ? ਜਦੋਂ ਬੰਦੇ ਕੋਲੇ ਕੋਈ ਰਾਹ ਨਹੀਂ ਬਚਦਾ, ਉਦੋਂ ਬੰਦਾ ਫਿਰ ਕੀ ਆ ਮਰਨ ਦਾ ਰਾਹ ਚੁਣਦਾ। ਅੱਜ ਰਾਹ ਕੋਈ ਨਹੀਂ ਛੱਡਿਆ ਤੇ ਡਰਾਮਾ ਕਈ ਕਹੀ ਜਾਂਦਾ ਕਿ ਜਗਜੀਤ ਸਿੰਘ ਡੱਲੇਵਾਲ ਡਰਾਮੇ ਕਰਦਾ। ਉਹ ਡਰਾਮੇ ਸਰਕਾਰਾਂ ਕਰਦੀਆਂ ਨੇ, ਜਿਹੜੀਆਂ ਕਹਿੰਦੀਆਂ ਸੀ ਇਹ ਟਰੈਕਟਰਾਂ ਨੂੰ ਟੈਂਕ ਬਣਾ ਕੇ ਲੈ ਕੇ ਆਉਂਦੇ ਆ ਦਿੱਲੀ, ਪੈਦਲ ਆ ਜਾਣ।
ਤੇ ਜਦੋਂ ਪੈਦਲ ਵਾਸਤੇ ਤੁਰਦੇ ਆ, ਫਿਰ ਵੀ ਕੀ ਆ, ਫੈਰ ਵੱਜਦੇ ਆ ਉਹਨਾਂ ਦੇ ਯਾਰ। ਕਹਿੰਦੇ ਸੜਕਾਂ ਕਿਸਾਨਾਂ ਨੇ ਰੋਕੀਆਂ ਨੇ ਤੇ ਖੁਦ ਬੈਰੀਗੇਡ ਤੇ ਟੋਏ ਪੱਟ ਕੇ ਤਾਰਾਂ ਲਾ ਕੇ ਸਾਰੀ ਟ੍ਰੈਫਿਕ ਜਾਮ ਕਰ ਰੱਖੀ ਆ। ਐਮਐਸਪੀ ਦੀ ਗਾਰੰਟੀ ਦੇਣ ਦਾ ਵਾਅਦਾ ਕਰਕੇ ਕੀ ਆ, ਦਿੱਲੀਓਂ ਉਠਾ ਕੇ ਤੋਰੇ ਸੀਗੇ, ਉਹ ਵੀ ਸੈਂਟਰ ਸਰਕਾਰ ਦਾ ਡਰਾਮਾ ਸਾਬਤ ਹੋਇਆ। ਸਰਕਾਰ ਮੰਨੇ ਚਾਹੇ ਨਾ ਮੰਨੇ, ਪਰ ਤੁਸੀਂ ਤਾਂ ਮੰਨ ਜਾਓ ਯਾਰ। ਪਰ ਅਸੀਂ ਬੰਦੇ ਦੇ ਮਰਨ ਤੋਂ ਬਾਅਦ ਹੀ ਮੰਨਦੇ ਆ। ਜਦੋਂ ਮਰ ਜਾਂਦਾ ਨਾ ਬੰਦਾ, ਉਦੋਂ ਮਗਰੋਂ ਅਸੀਂ ਕਹਿਣਾ ਕਿ ਹਾਂ ਯਾਰ ਬੰਦਾ ਚੰਗਾ ਸੀ। ਫਿਰ ਭੋਗਾਂ ਤੇ ਵੀ ਇਕੱਠ ਹੁੰਦੇ ਆ। ਤੇ ਇਹ ਕਰਵਾ ਚੌਥ ਦਾ ਵਰਤ ਰੱਖ ਕੇ ਆਪਣੇ ਘਰ ਵਾਲਿਆਂ ਦੀਆਂ ਜਿਹੜੀਆਂ ਸੁੱਖਾਂ ਮੰਨਦੀਆਂ ਨਾ, ਉਹਨਾਂ ਮਾਤਾਵਾਂ ਭੈਣਾਂ ਨੂੰ ਵੀ ਮੈਂ ਇੱਕ ਬੇਨਤੀ ਕਰਦਾ, ਇੱਕ ਡੰਗ ਦੀ ਰੋਟੀ ਤੋਂ ਕੀ ਆ ਗੁਰੇਜ਼ ਕਰ ਲਿਓ। ਜਿਵੇਂ ਬੇਦਾਵਾ ਦੇ ਕੇ ਆਏ ਸਿੰਘਾਂ ਨੂੰ ਨਾ, ਉਹਨਾਂ ਦੀਆਂ ਘਰ ਵਾਲੀਆਂ ਨੇ ਚੂੜੀਆਂ ਸਿੱਟ ਕੇ ਕਿਹਾ ਸੀ ਜੇ ਥੋਤੋਂ ਨਹੀਂ ਹੁੰਦਾ ਅਸੀਂ ਕਰਦੀਆਂ। ਤੁਸੀਂ ਘਰਾਂ 'ਚ ਬੈਠੀਆਂ ਨੇ ਇੱਕ ਡੰਗ ਦੀ ਰੋਟੀ ਤੋਂ ਜਵਾਬ ਦੇਣਾ ਤੇ ਹੈਸ਼ਟੈਗ ਪਾ ਕੇ ਇੱਕ ਪੋਸਟ ਪਾਉਣੀ ਆ ਆਪਦੇ ਪਰਿਵਾਰ ਨਾਲ ਖਿੱਚ ਕੇ ਕਿ ਵੋਈ ਸਪੋਰਟ ਜਗਜੀਤ ਸਿੰਘ ਡੱਲੇਵਾਲ। ਤੁਹਾਡਾ ਕੱਖ ਵੀ ਨਹੀਂ ਲੱਗਣਾ, ਪਰ ਹੌਸਲਾ ਜਿਹੜਾ ਮਿਲਣਾ ਨਾ ਉੱਥੇ ਲੜਾਈ ਲੜਨ ਵਾਲਿਆਂ ਨੂੰ, ਨਹੀਂ ਲੜ ਸਕਦੇ, ਲੜਨ ਵਾਲਿਆਂ ਦੇ ਮਗਰ ਹੀ ਖੜ ਜਾਓ ਯਾਰ, ਸਾਥ ਹੀ ਦੇ ਦਿਓ, ਪੋਸਟ ਹੀ ਸ਼ੇਅਰ ਕਰ ਦਿਓ। ਅੰਨਦਾਤੇ ਵਾਸਤੇ ਇੱਕ ਦਿਨ ਤਾਂ ਅੰਨ ਛੱਡ ਸਕਦੇ ਹੋ। ਹੁਣ ਕਈ ਸੋਚਦੇ ਹੋਣਗੇ ਕਿ ਇੱਕ ਡੰਗ ਭੁੱਖੇ ਰਹਿਣ ਨਾਲ ਕੀ ਹੋ ਜੂ। ਜਿਹੜਾ ਮੋਦੀ ਕਹਿੰਦੇ ਕਿਹਾ ਸੀ ਨਾ, ਕਹਿੰਦੇ ਵੀ ਥਾਲੀ ਖੜਕਾਓ ਕਰੋਨਾ ਭੱਜੂਗਾ, ਕਰੋਨਾ ਨਹੀਂ ਭਜਾਉਣ ਦਾ ਸੀਗਾ ਰੌਲਾ। ਇਹ ਕੀ ਸੀਗਾ ਕਿ ਲੋਕਾਂ ਦੇ ਵਿੱਚ ਇੱਕ ਸਪਿਰਿਟ ਭਰਨੀ ਸੀ। ਤੇ ਤੁਹਾਡਾ ਇਹ ਐਕਸ਼ਨ ਉੱਥੇ ਬੈਠੇ ਲੋਕਾਂ ਦੇ ਵਿੱਚ ਵੀ ਕੀ ਇੱਕ ਸਪਿਰਿਟ ਭਰੂਗਾ, ਉਹਨਾਂ ਨੂੰ ਅਹਿਸਾਸ ਹੋਊਗਾ ਕਿ ਹਾਂ ਯਾਰ ਲੋਕ ਸਾਡੇ ਕੀ ਆ ਇਸ ਅੰਦੋਲਨ ਦੇ ਨਾਲ ਖੜੇ ਆ। ਤੇ ਮੈਂ ਬਾਕੀ ਕਿਸਾਨ ਆਗੂਆਂ ਨੂੰ ਵੀ ਇੱਕੋ ਬੇਨਤੀ ਕਰਦਾ ਕਿ ਤੁਸੀਂ ਕੀ ਮੂੰਹ ਦਿਖਾਓਗੇ? ਜੇ ਮੰਨ ਲਓ ਡੱਲੇਵਾਲ ਸਾਹਿਬ ਨੂੰ ਕੀ ਆ ਨਾ ਜਾਣੀਏ ਕੁਝ ਹੋ ਜਾਂਦਾ ਤੇ ਇਹ ਅੰਦੋਲਨ ਦਾ ਕੋਈ ਮੂੰਹ ਸਿਰ ਕੀ ਆ ਕਿਸੇ ਪਾਸੇ ਤਣ ਪੱਤਣ ਨਾ ਲੱਗਿਆ, ਤਾਂ ਯਾਦ ਰੱਖਿਓ ਪੰਜਾਬ ਦੇ ਵਿੱਚ ਛੱਡੋ, ਮੁਲਕ ਦੇ ਵਿੱਚ ਕੋਈ ਦੁਬਾਰੇ ਉੱਠ ਕੇ ਕੀ ਆ ਖੜਾ ਹੋਣ ਵਾਲਾ ਜੰਮਣਾ ਨਹੀਂ, ਨਾ ਕਿਸੇ ਦਾ ਹੌਸਲਾ ਹੋਣਾ। ਹੁਣ ਤਾਂ ਸਾਰਿਆਂ ਨੂੰ ਦਿਲ ਖੋਲ ਖੋਲ ਕੇ ਨਾ ਖੜਨਾ ਪੈਣਾ ਇਸ ਅੰਦੋਲਨ ਦੇ ਨਾਲ, ਕਿਉਂਕਿ ਮੰਗਾਂ ਉਹੀ ਨੇ ਜਿਹੜੀਆਂ ਪਹਿਲੇ ਅੰਦੋਲਨ ਦੀਆਂ ਸੀ ਤੇ ਜਿਹੜੀਆਂ ਸਾਰੀਆਂ ਜਥੇਬੰਦੀਆਂ ਮੰਗ ਰਹੀਆਂ ਨੇ, ਕੋਈ ਵੱਖਰੀ ਮੰਗ ਤਾਂ ਇਹਨਾਂ ਦੀ ਹੈ ਨਹੀਂ। ਤੇ ਜਿਹੜੇ ਅਜੇ ਘਰਾਂ 'ਚ ਬੈਠੇ ਆ ਜਾਂ ਹੋਰ ਜਥੇਬੰਦੀਆਂ, ਉਹਨਾਂ ਨੂੰ ਵੀ ਦਿਲ ਖੋਲ ਕੇ ਹੁਣ ਜਾ ਕੇ ਨਾਲ ਜਾ ਕੇ ਖੜਨਾ ਪਊ ਵੀ ਭਾਈ ਆ ਗਏ। ਇਤਿਹਾਸ ਯਾਦ ਕਰ ਲਓ, ਮਿਸਲਾਂ ਹਰ ਬਿਪਤਾ ਦੇ ਵੇਲੇ ਇਕੱਠੀਆਂ ਹੋ ਕੇ ਲੜਦੀਆਂ ਰਹੀਆਂ ਨੇ, ਊਂ ਭਾਵੇਂ ਆਪਸ ਦੇ ਵਿੱਚ ਲੜਦੇ ਰਹੇ ਆ। ਤੇ ਤੁਹਾਨੂੰ ਵੀ ਅਖੀਰ ਚ ਇੱਕੋ ਗੱਲ ਕਹਿਣਾ, ਬੇਸ਼ੱਕ ਡਰਾਮਾ ਸਮਝ ਕੇ ਕਰ ਲਿਓ, ਪਰ ਕੀ ਹੈ, ਇੱਕ ਡੰਗ ਦੀ ਰੋਟੀ ਛੱਡ ਕੇ ਦੇਖ ਲਿਓ ਕਿ 15 ਦਿਨ ਦਾ ਕੈਂਸਰ ਪੇਸ਼ੈਂਟ ਭੁੱਖਾ ਤਿਹਾਇਆ ਜਿਹੜਾ ਬੈਠਾ, ਉਹਦੇ ਅੰਦਰ ਕੀ ਹੈ, ਕੀ ਜਜ਼ਬਾਤ ਤੇ ਕੀ ਇਮੋਸ਼ਨਸ ਹੋਣਗੇ, ਕੀ ਉਹ ਮਹਿਸੂਸ ਕਰਦਾ ਹੋਊ। ਤੁਸੀਂ ਇੱਕ ਡੰਗ ਦੀ ਰੋਟੀ ਛੱਡ ਕੇ ਤੁਹਾਨੂੰ ਥੋੜਾ ਜਿਹਾ ਅਹਿਸਾਸ ਹੋ ਜਾਊਗਾ। ਇਸ ਕਰਕੇ ਲੜਿਓ, ਲਿਖਿਓ, ਬੋਲਿਓ ਜੇ ਇਨਸਾਨ ਹੈਗੇ ਹੋ, ਜੇ ਜਾਨਵਰੋਂ ਤਾਂ ਰੱਬ ਰਾਖਾ।